ਅੱਜ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਕਿ Punjab ਆਪਣਾ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਖੇਤੀ ਮੰਡੀ ਨੀ- ਆਪਣਾ ਜਿਹੜੀ ਆ ਉਹਦੀਆਂ ਨੀਤੀਆਂ, ਜਿਹੜਾ ਦਾ ਖਰੜਾ ਜਿਹੜਾ ਵਾ ਮੰਡੀਕਰਨ ਦਾ ਜਿਹੜਾ ਵਾ ਦੋ ਹਜ਼ਾਰ ਚੌਵੀ ਆ, ਉਹ ਲਾਗੂ ਕਰਨ ਵਾਸਤੇ ਸੂਬਿਆਂ ਨੂੰ ਭੇਜਿਆ, ਜਿਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਭੁੱਗਾ ਲਾ ਕੇ ਤੇ ਕਾਪੀਆਂ ਜਿਹੜੀਆਂ ਸਾੜਾਂਗੇ, ਸਾੜ ਕੇ ਕਾਪੀਆਂ ਤੇ ਉਹ ਵਿਰੋਧ ਕਰਾਂਗੇ। ਮੋਦੀ ਸਰਕਾਰ ਨੂੰ ਚੇਤਾਵਨੀ ਆ ਵੀ ਉਹ ਆਪਣੇ ਜਿਹੜੇ ਕਾਨੂੰਨ ਹੈ ਵਾਪਸ ਲਵੇ। ਇਹ ਕਾਨੂੰਨ ਜਿਹੜੇ ਤਿੰਨ ਆ, ਸਾਢੇ ਸੱਤ ਸੌ ਤੋਂ ਵੱਧ ਦਿੱਲੀ ਅੰਦੋਲਨ 'ਚ ਅਸੀਂ ਸ਼ਹੀਦੀਆਂ ਦੇ ਕੇ ਵਾਪਸ ਕਰਾਇਆ ਤੇ ਮੋਦੀ ਸਰਕਾਰ ਟੇਢੇ ਢੰਗ ਨਾਲ ਜਿਹੜਾ ਵਾ ਲਾਗੂ ਕਰਨਾ ਚਾਹੁੰਦੀ ਆ। ਇਸ ਕਰਕੇ ਬਿਲਕੁਲ ਜਿਹੜਾ ਵਾ ਇਹਨੂੰ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਇਹ ਕਿਸੇ ਵੀ ਕਿਸਾਨ ਦੇ, ਮਜ਼ਦੂਰ ਦੇ, ਆਮ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਗੇ। ਇਹ ਸਾਡੀ ਪਹੁੰਚ ਤੋਂ ਸਾਰਾ ਕੁਝ ਜਿਹੜਾ ਵਾ ਬਾਹਰ ਹੋਣਾ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਲੋਹੜੀ ਦਾ ਦਿਨ ਹੀ ਕਿਉਂ ਚੁਣਿਆ ਗਿਆ?
ਵੇਖੋ, ਲੋਹੜੀ ਵਾਲੇ ਦਿਨ ਹਰ ਘਰ ਦੇ ਵਿੱਚ ਜਿਹੜਾ ਭੁੱਗਾ ਬਾਲਿਆ ਜਾਂਦਾ ਤੇ ਅਸੀਂ ਇਸ ਚੀਜ਼ ਨੂੰ ਚੁਣ ਕੇ ਹਰ ਪਿੰਡ ਪੱਧਰ ਤੇ ਜਿਹੜਾ ਵਾ ਭੁੱਗਾ ਬਾਲ ਕੇ ਤੇ ਜਿਹੜਾ ਆਰਡੀਨੈਂਸ ਦੋ ਹਜ਼ਾਰ ਚੌਵੀ ਜਿਹੜੇ ਆ ਖੇਤੀ ਮੰਡੀਕਰਨ ਦੀ ਨਿੱਜੀ ਨੀਤੀਆਂ ਵਾ, ਇਹਨਾਂ ਦਾ ਜਿਹੜਾ ਵਾ ਉਹ ਕਾਪੀਆਂ ਦੇ ਵਿੱਚ ਸਾੜ ਕੇ ਪੂਰੀ ਤਰ੍ਹਾਂ ਪਿੰਡ ਪੱਧਰ ਤੋਂ ਜਿਹੜਾ ਵਾ ਉਹ ਵਿਰੋਧ ਜਿਹੜਾ ਵਾ ਜਤਾਵਾਂਗੇ। ਤਾਂ ਕਰਕੇ ਅਸੀਂ ਲੋਹੜੀ ਵਾਲੇ ਦਿਨ ਦੋਵਾਂ ਫੋਰਮਾਂ ਵੱਲੋਂ ਜੋ ਐਲਾਨ ਕੀਤਾ ਵਾ ਉਹ ਅਸੀਂ ਜਿਹੜਾ ਵਾ ਇਹ ਕਰਕੇ ਅੱਜ ਕੀਤਾ ਜੀ। ਵੇਖੋ ਜੀ, ਸਾਡੀ ਲੜਾਈ ਆ ਸ਼ੰਭੂ ਖਨੌਰੀ ਬਾਰਡਰ ਤੇ ਅੱਜ ਵੇਖੋ ਤੇ ਬਾਰਾਂ ਮਹੀਨੇ ਜਿਹੜੇ ਆ ਸਾਲ ਹੋ ਗਿਆ ਵਾ ਲਗਭਗ ਉੱਥੇ ਸਾਡੀ ਲੜਾਈ ਚੱਲ ਰਹੀ ਆ ਤੇ ਐਮਐਸਪੀ ਦੀ ਲੜਾਈ ਨੂੰ ਲੈ ਕੇ ਚੱਲ ਰਹੇ ਆ। ਇਹੀ ਕਾਰਨ ਆ ਵੀ ਅੱਜ ਜਿਹੜਾ ਇੱਕੀ ਬਾਈ ਸੌ ਤੇਈ ਸੌ ਨੂੰ ਸਾਡੇ ਕੋਲ ਕਣਕ ਖਰੀਦੀ ਮੰਡੀ ਦੇ ਵਿੱਚ ਤੇ ਲੋਕਾਂ ਨੂੰ ਚਾਲੀ ਰੁਪਏ ਕਿਲੋ ਆਟਾ ਮਿਲ ਰਿਹਾ। ਇਹੀ ਕਰਕੇ ਅਸੀਂ ਨੇ ਵੀ ਐਮਐਸਪੀ ਦਾ ਖਰੀਦ ਗਰੰਟੀ ਕਾਨੂੰਨ ਹੋਵੇ ਤੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਜਿਹੜਾ ਵਾ ਆਟਾ, ਦਾਲ ਜਿਹੜੀਆਂ ਵਾ, ਅਨਾਜ ਜਿਹੜਾ ਬਾਹਰ ਨਾ ਆਵੇ। ਇਹੀ ਵਜ੍ਹਾ ਵਾ ਵੀ ਇਹ ਜਿਹੜੇ ਇੱਕ ਕਾਨੂੰਨ ਲਾਗੂ ਕਰਕੇ ਤੋਂ ਸਾਰਾ ਕਾਰਪੋਰੇਟ ਦੇ ਅਡਾਨੀਆਂ ਬਣ ਕੇ ਦੇ ਹੱਥ ਹੱਥ ਦੇ ਵਿੱਚ ਦੇਣਾ ਚਾਹੁੰਦੀ ਆ, ਜਿਹਦੀ ਵਜ੍ਹਾ ਨਾਲ ਅੱਜ ਵੇਖੋ ਵੀ ਇੱਕੀ ਬਾਈ ਰੁਪਏ ਕਿਲੋ ਵਾਲੀ ਕਣਕ ਜਿਹੜੀ ਆ ਚਾਲੀ ਰੁਪਏ ਆਮ ਜਿਹੜਾ ਵਾ ਖਪਤਕਾਰ ਆ ਉਹਨੂੰ ਜਿਹੜਾ ਵਾ ਆਟਾ ਵਾ ਉਹਨੂੰ ਮਿਲ ਰਿਹਾ ਵਾ। ਇਹ ਬਹੁਤ ਵੱਡੀ ਜਿਹੜੀ ਆ ਲੁੱਟ ਹੋਊਗੀ ਆਉਣ ਵਾਲੇ ਸਮੇਂ 'ਚ, ਇਹ ਅਡਾਨੀਆਂ ਅੰਬਾਨੀਆਂ ਦੇ ਸੈਲੋ ਗੋਦਾਮ ਜਿਹੜੇ ਬਣ ਕੇ ਉਹਨਾਂ ਦੇ ਅਨਾਜ ਜਦੋਂ ਉਹ ਬੰਦ ਹੋਊਗਾ। ਇਸ ਕਰਕੇ ਸਾਡੀ ਲੜਾਈ ਆ ਵੀ ਅਸੀਂ ਜਿਹੜਾ ਵਾ ਐਮਐਸਪੀ ਦੀ ਖਰੀਦ ਗਰੰਟੀ ਕਾਨੂੰਨ ਮੰਗਦੇ ਹਾਂ।